ਹਾਂਜੀ, ਅੱਜ ਵਾਲੇ ਸੂਟ ਇਹ ਜਾਰਜੱਟ ਦੇ, ਲਹਿਰੀਆ ਜਾਰਜੱਟ ਦੇ ਵਿੱਚ ਆਉਣਗੇ ਤੇ ਇਹਨਾਂ ਦਾ ਉੱਪਰ ਪ੍ਰਾਈਸ ਮੈਂਸ਼ਨ ਹੈ, ਸ਼ਿਪਿੰਗ ਬਿਲਕੁਲ ਫ੍ਰੀ ਰਹੇਗੀ। ਨਾਲ ਦੁਪੱਟਾ ਵੀ ਜਾਰਜੱਟ ਦਾ ਹੀ ਆਏਗਾ ਜੀ। ਇਹਨਾਂ ਦੇ ਨੈਕ ਦੇ ਉੱਪਰ ਵਰਕ ਰਹੇਗਾ ਤੇ ਦੁਪੱਟੇ ਦੇ ਉੱਪਰ ਵਰਕ ਰਹੇਗਾ। ਕਲਰ ਆਪਸ਼ਨ ਦਿੱਤੀ ਹੋਈ ਹੈ। ਇਹਨਾਂ ਦੇ ਸਾਰਿਆਂ ਦੇ ਉੱਤੇ ਫੈਬਰਿਕ ਦਾ ਨੇਮ ਲਿਖਿਆ ਹੋਇਆ ਐਂਡ ਇਹਨਾਂ ਦੇ ਪ੍ਰਾਈਸ ਸਾਰਿਆਂ ਦੇ ਮੈਂਸ਼ਨ ਕੀਤੇ ਹੋਏ ਨੇ। ਤੁਸੀਂ ਪ੍ਰਾਈਸ ਦੇਖ ਕੇ, ਫੈਬਰਿਕ ਦੇਖ ਕੇ ਆਰਡਰ ਕਰ ਸਕਦੇ ਹੋ ਇਹਨਾਂ ਦਾ। ਤੇ ਬਹੁਤ ਹੀ ਜ਼ਿਆਦਾ ਸੋਹਣੇ ਕਢਾਈਆਂ ਵਾਲੇ ਸੂਟ ਹੈ। ਇਹ ਵੈਲਵਟ ਆਏਗੀ, ਨਾਲ ਦੁਪੱਟਾ ਵੀ ਵੈਲਵਟ ਦਾ ਰਹੇਗਾ ਜੀ। ਦੁਪੱਟਾ ਬਹੁਤ ਜ਼ਿਆਦਾ ਸੋਹਣਾ ਬਣਿਆ ਹੋਇਆ। ਤੇ ਇਹ ਪਿਓਰ ਪਸ਼ਮੀਨਾ ਦੇ ਪੰਜ ਮੀਟਰ ਦਾ ਸੂਟ ਆਏਗਾ ਵਿਦਆਊਟ ਦੁਪੱਟਾ ਜੀ। ਪੂਰੀ ਸ਼ਰਟ ਦੇ ਵਿੱਚ ਇਹ ਫਲਾਵਰ ਬਣੇ ਹੋਣਗੇ, ਨਾਲ ਇਹਦੇ ਬਾਜ਼ੂ ਵਰਕ ਵੀ ਆਏਗਾ ਤੇ ਇਹਨਾਂ ਦਾ ਪ੍ਰਾਈਸ ਵੀ ਮੈਂਸ਼ਨ ਹੈ। ਇਹ ਬਰਬਰੀ ਦੇ ਸੂਟ ਨੇ ਜੀ, ਬਹੁਤ ਜ਼ਿਆਦਾ ਟ੍ਰੈਂਡ ਦੇ ਵਿੱਚ ਚੱਲ ਰਿਹਾ ਬਰਬਰੀ। ਤੇ ਇਹ ਸਾਰੇ ਹੀ ਸੂਟ ਬਹੁਤ ਜ਼ਿਆਦਾ ਸੋਹਣੇ ਬਣੇ ਹੋਏ ਨੇ ਤੇ ਹੈਂਡ ਵਰਕ ਦੀ ਕਲੈਕਸ਼ਨ ਹੀ ਲੈ ਕੇ ਆਉਂਦੇ ਹਾਂ ਆਪਾਂ ਤੇ ਸ਼ਿਪਿੰਗ ਇਹਨਾਂ ਦੀ ਬਿਲਕੁਲ ਫ੍ਰੀ ਹੁੰਦੀ ਹੈ। ਇਹ ਪਿਓਰ ਪਸ਼ਮੀਨਾ ਦੇ ਸੂਟ ਨੇ ਜੀ, ਨਾਲ ਇਹਨਾਂ ਦੇ ਸ਼ਾਲ ਨੇ ਤੇ ਤੁਸੀਂ ਇਹਨਾਂ ਨੂੰ ਬਾਏ ਕਰ ਸਕਦੇ ਹੋ। ਬਹੁਤ ਹੀ ਜ਼ਿਆਦਾ ਸੋਹਣੇ ਸੂਟ ਬਣੇ ਹੋਏ ਆ। ਸ਼ਿਪਿੰਗ ਇਹਨਾਂ ਦੀ ਬਿਲਕੁਲ ਫ੍ਰੀ ਰਹੇਗੀ ਆਲ ਇੰਡੀਆ ਦੇ ਵਿੱਚ। ਤੁਸੀਂ ਕਿਸੇ ਵੀ ਕਿਤੇ ਵੀ ਬੈਠੇ ਹੀ ਆਰਡਰ ਕਰ ਸਕਦੇ ਹੋ।